ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਦਾ ਹੁਕਮ ਆ ਗੁਰਸਿੱਖੀ ਨੀਤ ਚਲੋ ਗੁਰਚਾਲੀ ਜੋ ਗੁਰ ਕਹੈ ਸੋਈ ਪਲ ਮੰਨੋ ਹਰ ਹਰ ਕਥਾ ਨਿਰਾਲੀ ਜਿਹੜਾ ਗੁਰੂ ਦਾ ਸਿੱਖ ਵਾ ਉਹ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਤੇ ਜੋ ਗੁਰੂ ਦਾ ਹੁਕਮ ਆ ਉਹਨੂੰ ਸੱਤ ਸੱਤ ਕਰਕੇ ਪ੍ਰਵਾਨ ਕਰਦਾ ਸਾਨੂੰ ਸਾਰਿਆਂ ਨੂੰ ਗੁਰੂ ਦੇ ਹੁਕਮ ਗੁਰੂ ਦੀ ਰਜ਼ਾ ਗੁਰੂ ਦਾ ਜਿਹੜਾ ਵੀ ਸਾਨੂੰ ਉਪਦੇਸ਼ ਆ ਉਹ ਮੰਨਣਾ ਨਾਲ ਦੀ ਨਾਲ ਪੰਥ ਦੀ ਮਰਿਆਦਾ ਪੰਥ ਦੀਆਂ ਰਵੈਤਾਂ ਪੰਥ ਦੀਆਂ ਪਰੰਪਰਾਵਾਂ ਇਹਦੇ ਤੇ ਪੈਰਾ ਦੇਣਾ ਹਰ ਸਿੱਖ ਦਾ ਫਰਜ਼ ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕਾ ਮੰਡਾਓ ਹਾਂ ਜੀ ਜੀ ਡੀਰ ਸੇ ਉਹ ਆਏ تھے ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ ਉਹ ਸੋ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਾਤਾ ਹਾਂ ਜੀ ਤੇ ਮੈਨੂੰ ਬਾਅਦ ਚ ਪਤਾ ਲੱਗਾ ਤੋਂ ਇਥੇ ਆਪਣਾ ਮਾਫੀਨਾਮਾ ਦੇ ਕੇ ਗਏ ਬਾਕੀ ਦੇਖੋ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਦੁਬਾਰਾ ਕਹਿਣਾ ਜਿਹੜੀਆਂ ਸ਼ਤਾਬਦੀਆਂ ਵਾਂ ਸ਼ਤਾਬਦੀਆਂ ਬੜੇ ਚਿਰਾਂ ਤੋਂ ਮਨਾਇਆ ਜਾਂਦੀਆਂ ਔਰ ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਪ੍ਰਕਾਸ਼ ਪੁਰਬ ਹੀ 1900 ਤੇ 69 ਦੇ ਵਿੱਚ ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਚਾਈ ਸਰਕਾਰ ਨੇ ਐਲਾਨ ਕੀਤਾ ਉਹਦਾ 1999 ਦੇ ਵਿੱਚ 300 ਸਾਲਾ ਖਾਲਸੇ ਦਾ ਸਾਜਨਾ ਦੇਵ ਸੀ ਉਦੋਂ ਵਿਰਾਸਤੇ ਖਾਲਸਾ ਹੁੰਦ ਦੇ ਵਿੱਚ ਆਇਆ ਤੇ ਹੋਰ ਬੜਾ ਕੁਝ ਰੈ ਸ਼ਤਾਬਦੀ ਕਾਲ ਜਿੱਥੇ ਅੰਮ੍ਰਿਤਸਰ ਦੇ ਵਿੱਚ ਆ ਐ ਜੀ ਬੀ ਸੀ ਨੂੰ ਹੁੰਦੇ ਲੈਂਦੇ ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ ਦੇਖੋ ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ ਉਹ ਪੰਥ ਹੀ ਕਰਦਾ ਆ ਸਰਮੌਰ ਸਿੱਖ ਸੰਸਥਾਵਾਂ ਕਰਦੀਆਂ ਆਈਆਂ ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ ਉਹਦੀ ਮਰਿਆਦਾ ਕੀ ਆ ਆਮ ਕਰਕੇ ਕੀ ਹੁੰਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ ਪਰੰਪਰਾ ਕੀ ਆ ਫਿਰ ਗਲਤੀਆਂ ਕਰ ਲੈਂਦੇ ਆ ਤੇ ਮੈਂ ਉਦੋਂ ਵੀ ਕਿਹਾ ਸੀ ਵੀ ਇਹ ਕਰਕੇ ਇਹੋ ਜੇ ਕੰਮ ਇਹ ਪੰਥ ਨੂੰ ਕਰਨ ਦੇਣ ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣ ਹਾਂ ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਲਈ ਹੈ ਤੇ ਇਹਨਾਂ ਨੂੰ ਕਰਨਾ ਚਾਹੀਦਾ ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦੇਊਗਾ ਜੇ ਉਹ ਕਰ ਦਿੰਦੇ ਆ ਅਰੋਵਿ ਸ਼ਤਾਬਦੀ ਮਨਾਉਣਾ ਹੀ ਆ ਕਿਉਂਕਿ ਜੇ ਵਣ ਮੰਨ ਲਓ ਵੀ ਜਦੋਂ ਝੰਡਾ ਚੜਾਇਆ ਜਾਂਦਾ ਉਹ ਤੇ ਮੁੱਖ ਮੰਤਰੀ ਨੇ ਚੜਾਉਣਾ ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਵੀ ਮੈਂ ਚੜਾਉਂਗਾ ਤੋ ਕਿਸ ਨੇ ਮੰਨਣਾ ਵਾ ਉਹਨਾਂ ਦਾ ਅਧਿਕਾਰ ਖੇਤਰ ਆ ਨਾ ਇਦਾਂ ਹੀ ਜਿਹੜੇ ਮर्याਦਾ ਨਾਲ ਸੰਬੰਧਤ ਆ ਉਹ ਪੰਥ ਦਾ ਅਧਿਕਾਰ ਖੇਤਰ ਉਥੇ ਕਿਸੇ ਨੂੰ ਦਖਲਦਾਜੀ ਨਹੀਂ ਕਰਨੀ ਚਾਹੀਦੀ ਤੋ ਮੈਂ ਇਹ ਕਹਿਣਾ ਕਿ ਜਿਹੜੀ ਸ਼ਤਾਬਦੀ ਆ ਫਿਰ ਸਰਕਾਰ ਧਿਆਨ ਦੇਵੇ ਆ ਤੁਸੀਂ ਅੰਮ੍ਰਿਤਸਰ ਦੇ ਹੋ ਸਾਰੇ ਗੁਰੂ ਕੇ ਮਹਿਲ ਗਲੀਆਂ ਵੇਖੀਆਂ ਉਥੇ ਇਥੇ ਅੱਛਾ ਕਾਤਾ ਵੀ ਆਈਆਂ ਆ ਕੁਛ ਸੰਗਤ ਵੱਲੋਂ ਕਿ ਜੋ ਦਰਸ਼ਨ ਕਰਨ ਚਾਹੀਦਾ ਤੇ ਬਾਰਾ ਕੁੱਤੇ ਹੀ ਬਹੁਤ ਆ ਤੇ ਗੁਰੂ ਕੇ ਮਹਿਲ ਗੁਰੂ ਤੇਗ বাহাদুর ਪਾਸ਼ਾ ਦਾ ਪ੍ਰਕਾਸ਼ ਸਥਾਨਨ ਇਸ ਕਰਕੇ ਸਰਕਾਰ ਉਥੇ ਕਰਿਓ ਦੀ ਦੇਖ ਸਾਰੇ ਗਲੀਆਂ ਵਧੀਆ ਕਰੇ ਬਾਬਾ ਬਕਾਲਾ ਵਾ ਵੱਲਾ ਵਾ ਆਨੰਦਪੁਰ ਸਾਹਿਬ ਆ ਇਹ ਵੀ ਸਰਕਾਰ ਦੇ ਤਾਂ ਇਹ ਕੁਝ ਕਰੂਗੀ ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ ਤਾਂ ਸਰਕਾਰ ਨੂੰ ਇਹ ਕੁਝ ਕਰਨਾ ਚਾਹੀਦਾ ਇਹ ਕਰਨ ਵਾਲੇ ਜਿਹੜੇ ਕਾਰਜ ਆ ਇਹ ਸਰਕਾਰ ਦੇ ਆ ਦੂਜੀ ਗੱਲ ਜਿਹੜਾ ਭਾਸ਼ਾ ਵਿਭਾਗ ਆ ਮੈਨੂੰ ਨਹੀਂ ਪਤਾ ਤਾਂ ਕੀ ਨਾਮ ਆ ਜਿਹੜਾ ਵੀ ਉਹਦਾ ਡਾਇਰੈਕਟਰ ਆ ਉਹਨਾਂ ਨੇ ਜਿਹੇ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਇਹਨਾਂ ਦਾ ਕੀ ਨਾਮ ਆ ਉਹਦਾ ਮਿਨਿਸਟਰ ਦਾ ਹਰਜੋਤ ਸਿੰਘ ਹਰਜੋਤ ਬਾਸ ਅੱਛਾ ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਹੀਂ 350 ਸਾਲਾਂ ਦੀ ਸ਼ੁਰੂਆਤ ਸ਼ਿਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਨ ਉਹਨਾਂ ਨੇ ਕੀਤੀ ਵੀ ਉਹ ਪਰ ਤੁਸੀਂ ਮੈਨੂੰ ਦੱਸੋ ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਸ਼ਾ ਦੀ ਸ਼ਿਦੀ ਸਤਾਬਦੀ ਮਨਾਈ ਜਾ ਰਹੀ ਹੈ ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ ਧਾਰਮਿਕ ਆਜ਼ਾਦੀ ਲਈ ਮਜਲੂਮਾ ਲਈ ਆਰੇ ਦੇ ਨਾਲ ਚੀਦੇ ਗਏ ਉਹਦੀ ਗੱਲ ਹੋਈ ਭਾਈ ਦਿਹਾਲਾ ਜੀ ਭਾਈ ਸਤੀਦਾਸ ਜੀ ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ ਉਹਨੇ ਸਿੱਖਾਂ ਦੇ ਹਰਿਆਣੂ ਬਲੁੰਦਰਿਆ ਔਰ ਇਥੇ ਸ਼ਿਕਾਇਤਾਂ ਦੀ ਲੈਣ ਲੱਗੀ ਬਹੁਤ ਸ਼ਿਕਾਇਤਾਂ ਇਆਂ ਚ ਹੁਣ ਜੇ ਦੇ ਆਪਾਂ ਉੱਤੇ ਕਾਰਵਾਈ ਪਾਈ ਹੈ ਤੇ ਕਹਿਣਾ ਸਿਆਸਤਾ ਇਹ ਕਾਰਵਾਈ ਪਾਉਂਦੇ ਵੇਖੋ ਜੀ ਇਸ ਕਰਕੇ ਉਹ ਮਨਿਸਟਰ ਨੂੰ ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਆ ਮੈਨੂੰ ਨਹੀਂ ਪਤਾ ਕੌਣ ਆ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਕਿ ਇਹ ਕਿਉਂ ਕੀਤਾ ਇਹਦੇ ਨਾਲ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਔਰ ਭਾਸ਼ਾ ਵਿਭਾਗ ਦੇ ਆਪਣਾ ਕੰਮ ਕਰੇ ਇਹ ਦੱਸਣ ਵੀ ਇਹਨਾਂ ਨੇ ਗੁਰੂ ਤੇਗ ਬਹਾਦਰ ਪਾਸ਼ਾ ਤੇ ਕਿੰਨੀਆਂ ਕਿਤਾਬਾਂ ਜਾਰੀ ਕੀਤੀਆਂ ਗੁਰੂ ਸਾਹਿਬ ਜਿੱਥੇ-ਜਿੱਥੇ ਗਏ ਉਹਨਾਂ ਸਥਾਨਾਂ ਦੇ ਬਾਰੇ ਕੀ ਖੋਜ ਕੀਤੀ ਕਿੰਨੀਆਂ ਕਿਤਾਬਾਂ ਆਈਆਂ ਸਿੱਧੀ ਯਾਤਰਾ ਗੁਰੂ ਸਾਹਿਬ ਦੀ ਉੱਥੇ ਕੀ ਕੀਤਾ ਕੰਮ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ ਉਹ ਤੇ ਹੋ ਰਿਹਾ ਇੱਥੇ ਉਦਾਂ ਵੀ ਲੋਕ ਨੱਚਦੇ ਫਿਰਦੇ ਆ ਤੋਂ ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ ਤੋਂ ਮੈਂ ਫੇਰ ਕਹਿੰਦਾ ਆਂ ਸਰਕਾਰ ਨੂੰ ਕਿ ਦੇਖੋ ਸ਼ਤਾਬਦੀ ਆ ਰਹੀ ਆ ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ ਪਾਓ ਸਵਾਗਤ ਹੈ ਖੁੱਲੇ ਦਿਲ ਨਾਲ ਸਵਾਗਤ ਆ ਅਨੰਦਪੁਰ ਸਾਹਿਬ 1699 ਦੇ ਵਿੱਚ ਉਹਨੂੰ ਛਟਾਰਾਂ ਕੀਤਾ ਗਿਆ ਕਰਾ ਦਿਓ ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ 1999 1999 ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ 1699 ਦੇ ਖਾਲਸੇ ਦੇ ਸਿਰਜਣਾਈ ਆ ਤੇ 1999 ਵਿੱਚ ਛਟਾਰਾਂ ਕੀਤਾ ਉੱਥੇ ਸਟੇਜਾਂ ਦੇ ਉੱਤੇ ਕੋਈ ਵੀ ਆ ਸਕਦਾ ਆਣ ਕੇ ਮੱਥਾ ਟੇਕ ਕੇ ਮਹਾਰਾਜ ਨੂੰ ਬੈਠੇ ਉਹਦੀ ਹਾਜ਼ਰੀ ਵੀ ਲਵਾਉਂਦੇ ਆ ਪਹਿਲਾਂ ਵੀ ਇਦਾਂ ਹੀ ਰਿਹਾ। ਤੋਂ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆ ਬਹੁਤ ਕੰਮ ਪੰਜਾਬ ਦੇ ਵਿੱਚ ਜਿਵੇਂ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਇੱਥੇ। ਗੁਰੂ ਤੇਗ ਬਹਾਦਰ ਮਾਰਗ ਦੇ ਉੱਤੇ ਸਰਕਾਰ ਕੋਈ ਵਿਚਾਰ ਕਰ ਰਹੀ ਆ। ਕਰ ਸਕਦੀ ਆ। ਵੱਡੇ ਕੰਮ ਕਰਨ, ਬੜਾ ਕੁਝ ਕਰਨ ਵਾਲਾ ਆਨੰਦਪੁਰ ਸਾਹਿਬ ਪੋਲਵਾ ਜਿਹੜਾ ਤੁਹਾਨੂੰ ਮੈਂ ਕਿਹਾ ਸੀ ਉਹ ਦਿਨ ਪ੍ਰੈਸ ਨੂੰ ਮੈਂ ਲੈ ਹੀ ਜਾਣਾ ਕਿਸੇ ਦਿਨ। ਬਸ ਤੁਸੀਂ ਆਇਓ ਉੱਥੇ ਨਾਲੇ ਤੇ ਗੁਰੂ ਦੇ ਦਰਸ਼ਨ ਕਰਿਓ। ਪੁਲ ਦੇ ਉੱਤੇ ਖੜ ਕੇ ਦੱਸਿਓ ਵੀ ਆਪਾਂ ਕਿਸੇ ਹਾਦਸੇ ਨੂੰ ਡਿੱਗ ਰਹੇ ਆ ਸਾਰਾ ਮਾਝਾ ਸਾਰਾ ਮਾਲਵਾ ਸਾਰਾ ਦੁਆਬਾ ਉਹ ਦਰਿਆ ਸਤਲੁਜ ਦੇ ਪੁਲ ਦੇ ਉੱਤੋਂ ਦੀ ਲੰਘ ਕੇ ਜਾਂਦਾ ਸ਼ਤਾਬ ਦੀ ਆ ਰਹੀ ਆ ਸਰਕਾਰ ਮਨਾਵੇ ਬਹੁਤ ਖੁਸ਼ੀ ਸਾਨੂੰ ਵੀ ਇਹ ਇਦਾਂ ਆਪਣਾ ਯੋਗਦਾਨ ਜ਼ਰੂਰ ਪਾਵੇ ਔਰ ਇਹਨਾਂ ਨੂੰ ਪਾਉਣਾ ਚਾਹੀਦਾ ਬਾਕੀ ਜੋ ਕੁਝ ਹੋਇਆ ਇਹਦੇ ਨਾਲ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਆ ਸਰਕਾਰ ਨੂੰ ਇਹ ਤੇ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਕਿਉਂਕਿ ਗੱਲ ਵੇਖੋ ਮਾਨ ਮਰਿਆਦਾ ਦਾ ਇਹ ਢੀ ਵੱਡੀ ਅਦੁੱਤੀ ਸ਼ਹਾਦਤ ਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਦੱਸਿਆ ਵੀ ਆਪਣੇ ਆਲੀ ਤੇ ਸਾਰੀ ਕੁਛ ਕਰ ਜਾਂਦੇ ਆ ਜਿਨ੍ਹਾਂ ਨਾਲ ਤੁਹਾਡੀ ਸੋਚ ਵੀ ਨਹੀਂ ਮਿਲਦੀ ਉਹਨਾਂ ਲਈ ਗੁਰੂ ਨਿਸ਼ਾਦ ਦਿੱਤੀ ਉਸ ਸ਼ਹਾਦਤ ਤੋਂ ਬਾਅਦ ਇਥੋਂ ਦਾ ਬਹੁਤ ਕੁਝ ਬਦਲਿਆ ਉਸ ਸ਼ਹਾਦਤ ਨੂੰ ਇਸ ਤਰੀਕੇ ਨਾਲ ਮਨਾਉਣਾ ਜੇ ਇਦਾਂ ਮਨਾਉਣਾ ਵਾ ਤਾਂ ਫਿਰ ਕੀ ਮਨਾਉਣਾ ਵਈ ਇਹ ਆਪਾਂ ਬੇਅਦਬੀ ਕਰ ਰਹੇ ਆ ਗੁਰੂ ਸਾਹਿਬ ਦੀ ਸ਼ਹੀਦਾਂ ਦੀ ਤੇ ਉਹਨਾਂ ਦੀ ਜਿਹੜੇ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਹਨ। ਤੋਂ ਇਦਾਂ ਦਾ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਉਹਨਾਂ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਪੰਥ ਨੂੰ ਸਪਸ਼ਟ ਕਰਨਾ ਚਾਹੀਦਾ। ਬਾਕੀ ਕੋਈ ਵੀ ਸਿੱਖ ਸੱਚਾ ਸਿੱਖ ਇਹਨੂੰ ਬਰਦਾਸ਼ਤ ਨਹੀਂ ਕਰੂ। ਜੇਦਰ ਸਾਹਿਬ ਜਿਹਨੇ ਦੇਖ ਰਹੇ ਆ ਅਸੀਂ ਕਿ ਇਹ ਵੀ ਮੰਗ ਉੱਠੀ ਆ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਹਰਜੋਤ ਬੈਂਸ ਨਾਲ ਉਹਨਾਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ ਜਿਨ੍ਹਾਂ ਨੇ ਉੱਥੇ ਮੈਨੇਜ ਸਾਰਾ ਕੀਤਾ ਨਾਲ ਵੀਰ ਸਿੰਘ ਆਂਦੀ ਹੈ ਕਿ ਸਿੱਖ ਰਹਿਤ ਮਰਿਆਦਾ ਅਨੁਸਾਰ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਸ ਤੋਂ ਇਲਾਵਾ ਪੰਜਾਬ ਸਰਕਾਰ ਦਾ ਜਿਹੜਾ ਵਿਭਾਗ ਹੈ ਉਹ ਵੀ ਇਹਨਾਂ ਦੇ ਉੱਤੇ ਵਿਭਾਗੀ ਕਾਰਵਾਈ ਕਰੇ ਯਾਨੀ ਕਿ ਇਹਨਾਂ ਦੀ ਸਸਪੈਂਸ਼ਨ ਵੀ ਕੀਤੀ ਜਾਣੀ ਚਾਹੀਦੀ ਹੈ ਕਿ ਵਾਰ-ਵਾਰ ਰੋਕੇ ਜਾਣ ਤੋਂ ਬਾਅਦ ਵੀ ਇਹ ਨਹੀਂ ਹਟ ਰਹੇ ਜਾਣਬੁੱਝ ਕੇ ਇੱਕ ਕਾਟੋ ਕੁਲੇਸ਼ ਵਾਲਾ ਇਹ ਲਗਾਤਾਰ ਸਿਸਟਮ ਬਣਾ ਰਹੇ ਨੇ ਜੀ ਦੇਖੋ ਵਿਭਾਗੀ ਤੋਂ ਉਹਨਾਂ ਨੇ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ ਜੀ ਪਰ ਕਿਉਂਕਿ ਅਹੀਂ ਸਾਰੇ ਗੁਰੂ ਨੂੰ ਸਮਰਪਤਾ ਆਪਾਂ ਸਾਰੇ ਭਾਵੇਂ ਕੋਈ ਕਿਸੇ ਵੀ ਧਰਮ ਦਾ ਇੱਥੇ ਹਰ ਬੰਦਾ ਗੁਰੂ ਦਾ ਸਤਿਕਾਰ ਕਰਦਾ ਇੱਜ਼ਤ ਕਰਦਾ ਤਾਂ ਜੇ ਇਹਨਾਂ ਦੇ ਵਿੱਚ ਗੁਰੂ ਦੇ ਪ੍ਰਤੀ ਕੋਈ ਸ਼ਰਧਾ ਭਾਵਨਾ ਹੈ ਤਾਂ ਇਹਨਾਂ ਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਔਰ ਬੜੀ ਜਲਦੀ ਕਰਨਾ ਚਾਹੀਦਾ ਸਿੰਘ ਸਾਹਿਬ ਜੀ ਜਿਸ ਤਰੀਕੇ ਨਾਲ ਵਿਵਾਦ ਚੱਲ ਰਿਹਾ ਛੋਟੀ ਕਮੇਟੀ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਆਇਆ ਕੁਈ ਸਾਂਝੇ ਤੌਰ ਤੇ ਛੋਣੀ ਕਮੇਟੀ ਵੀ ਕਬੱਡੀ ਸੰਸਥਾ ਹੈ ਪੰਜਾਬ ਸਰਕਾਰ ਐਸੋ ਦੇ ਹੋਂਦ ਦੇ ਵਿੱਚ ਹੈ ਦੋਵਾਂ ਵੱਲੋਂ ਆਪਸੀ ਸਹਿਯੋਗ ਦੇ ਨਾਮ ਮਲੰਦਲੇ ਪਟਾਲ ਮੇਲ ਕਮੇਟੀ ਕੋ ਇੱਕ ਦੂਜੇ ਨਾਲ ਵਿਚਾਰ ਟੰਡਰਾ ਹੋਣਾ ਚਾਹੀਦਾ ਸੀ ਛੋਣੀ ਕਮੇਟੀ ਨੂੰ ਪਹਿਰ ਕਰਨੀ ਚਾਹੀਦੀ ਸੀ ਜਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਰਾਜੇ ਕਾਲਤਖ ਸਾਬ ਆਣ ਕੇ ਦੱਸੇ ਵੀ ਅਸੀਂ ਮਨਾਉਣਾ ਚਾਹੁੰਦੇ ਹਾਂ ਸਾਨੂੰ ਰੂਪਰੇਖਾ ਜਾਂ ਅਸੀਂ ਕਿਦਾਂ ਸਹਿਯੋਗ ਕਰੀਏ ਛੋਣੀ ਕਮੇਟੀ ਦਾ ਪੰਥ ਦਾ ਕਿਉਂਕਿ ਪੰਥ ਦੇ ਕੰਮ ਪੰਥ ਨਹੀਂ ਕਰਨੇ ਪੰਥ ਦੇ ਕੰਮ-ਕਾਂਮ ਨਹੀਂ ਕਰੂ ਪੰਥ ਨੂੰ ਪੰਥ ਦੀਆਂ ਪਰੰਪਰਾਵਾਂ ਦਾ ਪਤਾ ਉਹ ਕੰਮ ਪੰਥ ਨਹੀਂ ਕਰਦੇ ਆ ਪਰ ਇਹਨਾਂ ਦਾ ਕੀ ਯੋਗਦਾਨ ਹੋਵੇ ਮੈਂ ਤੁਹਾਨੂੰ ਦੱਸ ਵੀ ਦਿੱਤਾ ਬੜਾ ਕੁਝ ਕਰਨ ਵਾਲਾ ਕਰਨੇ ਉਹਦੇ ਵਿੱਚ ਵੀ ਤੇ ਹੋਣਾ ਵੀ ਇਹ ਸ਼ਤਾਬਦੀ ਮਨਾਈ ਆ ਇਸ ਕਰਕੇ ਦੇਖੋ ਇਹ ਆ ਜਾਣ ਦੱਸਣਾ ਆਪਣਾ ਪੱਖ ਰੱਖਣਾ ਕੋਈ ਗੱਲ ਨਹੀਂ ਆਕਾਲ ਤੱਕ ਸਾਹ ਜਿਹੜਾ ਵਾ ਉਹ ਤੇ ਸੱਚੇ ਪਾਤਸ਼ਾਹ ਦਾ ਸੱਚਾ ਤਖਤ ਆ ਔਰ ਇਹ ਵੀ ਸਰਕਾਰ ਪੰਜਾਬ ਦੀ ਆ ਤੇ ਪੰਜਾਬ ਪੰਜਾਬੀ ਚ ਹੁੰਦੇ ਆ ਤੇ ਇੱਥੇ ਸਾਡੇ ਸਾਰਿਆਂ ਦੇ ਦਿਲ ਦੇ ਵਿੱਚ ਮਨ 'ਚ ਗੁਰੂ ਪ੍ਰਤੀ ਸ਼ਰਧਾ ਦਾ ਭਾਵਨਾ ਤੇ ਆ ਜਾਣ। ਉਹ ਸੰਜੋਗ ਕਰਨ ਦੇ ਬੜੇ ਤਰੀਕੇ ਆ ਤੇ ਕਰ ਸਕਦੇ ਤੇ ਕਰਨਾ ਚਾਹੀਦਾ। ਆਪ ਸ਼ਤਾਵ ਮਿਲਦੀ ਕਮੀ। ਦੇਖੋ ਕਿੰਨੀਆਂ ਸ਼ਤਾਵ ਦੀਆਂ ਪਹਿਲਾਂ ਲੰਗੀਆਂ। ਗੁਰੂ ਕੇ ਬਾਗ ਦੇ ਮੋਰਚੇ ਦੀ ਲੰਗੀ। ਜਾਂ ਤੋਂ ਉਹਦੇ ਮੋਰਚੇ ਦੀ ਲੰਗੀ। ਗੁਰੂ ਰਾਮਦਾਸ ਪਾਸ਼ਾ ਜੀ ਦਾ 450 ਸਾਲਾ ਪ੍ਰਕਾਸ਼ ਦੇ ਹੜਾ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਉਦੋਂ ਕੁਝ ਹੋਇਆ ਗੁਰੂ ਰਾਮਦਾਸ ਜੀ ਦਾ ਗੁਰਿਆਈਪੁਰਬ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਉਦੋਂ ਤੁਸੀਂ ਮੈਨੂੰ ਦੱਸੋਗੇ ਵੀ ਕੀ ਕੁਝ ਹੋਇਆ ਹੁਣ ਇਹ ਕੀ ਚਲੋ ਕਰ ਰਹੇ ਆ ਪਰ ਉਹ ਕਰਨ ਜੋ ਇਹਨਾਂ ਦਾ ਕਾਰਜ ਹੈ ਉਹ ਕਰਨਾ ਚਾਹੀਦਾ ਵਾ ਮੈਂ ਸਵਾਗਤ ਕਰੂੰਗਾ ਜੇ ਉਹਦੇ ਤੋਂ ਪਹਿਲਾਂ ਪਹਿਲਾਂ ਜਿਹੜਾ ਰੋਡ ਆ ਗੜ ਸ਼ੰਕਰ ਵਾਲਾ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸਰਕਾਰ ਕੱਲ ਤੋਂ ਸ਼ੁਰੂ ਕਰੇ ਮੈਂ ਵੀ ਚਲ ਜੂਗਾ ਉੱਥੇ ਔਰ ਵੱਡੇ ਪੱਦਰ ਦੇ ਉੱਤੇ ਮਹੀਨੇ ਦੋ ਆ ਮਹੀਨਿਆਂ ਚ ਨਿਵੇੜਦੇ ਸਾਰਾ ਪੰਥ ਕਹੂਗਾ ਵਾਕਿਆ ਸਰਕਾਰ ਨੇ ਸ਼ਤਾਬਦੀ ਮਨਾਉਣ ਲਈ ਕੁਛ ਕਰਤਾ ਜੇ ਉਹ ਕਰ ਦੇਣ ਇਹਨਾਂ ਤੇ ਕੰਮ ਜੀ ਸਾਹਿਬ ਬਿਆਸ ਸਰਕਾਰ ਨੂੰ ਬਿਆਸ ਸਰਕਾਰ ਤੋਂ ਸੇਧ ਲੈਣੀ ਚਾਹੀਦੀ ਇਸ ਪੱਦਰ ਤੇ ਬਿਆਸ ਸਰਕਾਰ ਵੱਲੋਂ ਦਸ਼ਵ ਪੀੜਾ ਦੀ ਸ਼ਤਾਬਦੀ ਮਨਾਈ ਗਈ ਦੇਖੋ ਸ਼੍ਰੀ ਨਤੀਸ਼ ਕੁਮਾਰ ਜੀ ਜਿਹੜੇ ਸੀਐਮ ਉਥੋਂ ਦੇ ਮੁੱਖ ਮੰਤਰੀ ਉਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ ਜੇ ਤੱਕ ਤੰਬੂ ਹੋਰ ਖਰਚੇ ਕਰੋੜਾਂ ਦੇ ਪਰ ਉਹਨਾਂ ਨੇ ਕੀ ਕਿਹਾ ਮਨਾਊਗਾ ਖਾਲਸਾ ਪੰਥ ਮਨਾਇਆ ਸਿੱਖਾਂ ਨੇ ਉਹਦੇ ਤੋਂ ਇਹਨਾਂ ਨੂੰ ਸੇਧ ਲੈ ਲੈਣੀ ਚਾਹੀਦੀ ਆ ਬਾਕੀ ਤੁਸੀਂ ਦੱਸੋ ਕਈ ਸਰਕਾਰੀ ਐਲਾਨ ਵੀ ਹੁੰਦੇ ਐਲਾਨ ਖੋਕੇ ਵੀ ਨਹੀਂ ਹੋਣੇ ਚਾਹੀਦੇ ਸultanpur lohdi ਜਦੋਂ ਗੁਰੂ ਸਾਹਿਬ ਜੀ ਦਾ 550 ਸਾਲਾ ਪ੍ਰਕਾਸ਼ ਪੁਰ ਮਨਾਇਆ ਗਿਆ ਉਸ ਵੇਲੇ ਬੜੇ ਐਲਾਨ ਹੋਏ ਤੁਸੀਂ ਗੈਹਣ ਕਦੀ ਸultanpur lohdi ਉੱਥੇ ਵੇਖਿਓ ਵੀ ਹਾਲ ਕੀ ਬਣਿਆ ਪਿਆ ਮਲ ਰੋਡ ਬੁੱਟੇ ਪਏ ਆ ਗੁਰੂ ਨਾਨਕ ਸਾਹਿਬ ਦੀ ਉਹ ਧਰਤੀ ਆ ਐਲਾਨ ਫੋਕੇ ਵੀ ਨਹੀਂ ਹੋਣੇ ਚਾਹੀਦੇ ਵੇਖੋ ਬਾਕੀ ਤੇ ਰਾਜਨੀਤੀ ਇਹਨਾਂ ਦਾ ਚੱਲੀ ਜਾਂਦਾ ਪਰ ਧਰਮ ਦੇ ਖੇਤਰ ਦੇ ਵਿੱਚ ਜਦੋਂ ਕੋਈ ਵਾਅਦਾ ਕਰ ਲੈਂਦੇ ਉਹਨੂੰ ਪੂਰਾ ਕਰ ਦੇਣਾ ਚਾਹੀਦਾ ਔਰ ਇਸ ਪਾਸੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਜੈਦਾ ਸਾਹਿਬ ਇੱਕ ਵੀਰ ਸਿੰਘ ਹੋਣੀ ਤੁਹਾਨੂੰ ਮਿਲ ਕੇ ਕਹਿੰਦੇ ਵੱਡਾਪਨ ਸਮਝਿਓ ਕਿ ਇਸ ਬਵਾਦ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਨਤਮਸਤਕ ਹੋ ਗਏ ਸੀਸ ਨਿਵਾਤਾ ਅਗੇ ਇਸ ਦੀ ਕਾਲਤਾ ਕਰ ਸਾਬ ਤੁਹਾਡੇ ਜੀ ਆ ਕੇ ਮਾਫੀ ਮੰਗੀ ਸਿੱਖ ਪਾਉਣ ਤੋਂ ਮਾਫੀ ਮੰਗੀ ਵੱਡਾਪਨ ਦੇਖਦੇ ਹੋ ਇੱਕ ਪਾਸੇ ਸਰਕਾਰ ਦੇ ਮੰਤਰੀ ਪਾਸੇ ਆਮ ਚੰਗੀ ਚੰਗੀ ਗੱਲ ਹੈ ਵੀ ਇੱਕ ਸਿੱਖ ਨੂੰ ਅਹਿਸਾਸ ਹੋ ਜਾਏ ਵੀ ਮੈਂ ਗੁਰੂ ਪਾਤਸ਼ਾਹ ਨੂੰ ਸਮਰਪਤ ਹਾਂ ਤੇ ਸਮਰਪਤ ਹੋ ਕੇ ਚੱਲਣਾ ਚਾਹੀਦਾ ਬਾਕੀ ਜਿਹੜੇ ਤਰੀਕੇ ਨਾਲ ਸਰਕਾਰ ਨੇ ਸ਼ਤਾਬ ਦੀਆਂ ਮਨਹਣੀਆਂ ਸ਼ੁਰੂ ਕੀਤੀਆਂ ਪੰਥ ਨੇ ਪਰਵਾਹ ਨਹੀਂ ਕਰਨੀਆਂ ਐਵੇਂ ਹੀ ਕੋਈ ਸ਼ਤਾਬ ਦੀਆਂ ਮਨੋਂਦਾ ਵਾ ਇਨਾਂ ਨੂੰ ਨਹੀਂ ਪਤਾ ਵੀ ਨਾਚ ਗਾਣੇ ਹੋਣੇ ਸ਼ਰੀਲ ਗਾਣੇ ਚੱਲਣੇ ਇਹ ਕੋਈ ਸਾਡੀ ਪਰੰਪਰਾ ਹੀ ਨਹੀਂ ਹੈ। ਬਾਕੀ ਮੈਂ ਫੇਰ ਕਹਿੰਨਾ ਮੈਂ ਦਰਉਣਾ ਆਪਣੀ ਗੱਲ ਨੂੰ ਜਿਹੜੀ ਉਸ ਦਿਨ ਕਹੀ। ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣ ਦੇ ਨਾਤੇ ਮੈਂ ਹਰ ਸਿੱਖ ਨੂੰ ਕਹਿੰਨਾ ਤੁਹਾਡੇ ਪੱਤਰਕਾਰ ਵੀਰਾਂ 'ਚ ਮੈਂ 5-7 ਨੂੰ ਕਹਿ ਦਿੱਤਾ ਤੇ ਮੈਨੂੰ ਮਾਣ ਹੈ ਇੱਕ ਦੋ ਨੇ ਕੇਸ ਰੱਖ ਲਏ। ਮੈਂ ਉਹਨਾਂ ਨੂੰ ਕਿਹਾ ਵੀ ਕੇਸ ਰੱਖੋ ਮੈਂ ਹਰ ਇੱਕ ਨੂੰ ਕਹਿੰਨਾ ਅਕਾਲ ਤਖਤ ਦਾ ਜਥੇਦਾਰ ਇਹੋ ਹੀ ਕਹੂਗਾ ਵੀ ਕੇਸ ਰੱਖੋ ਗੁਰਮੁਖੋ ਸਾਬਦ ਸੂਰਤ ਹੋ ਨਸ਼ੇ ਛੱਡੋ। ਤੇ ਜੇ ਕਾਲ ਤੱਕ ਸਾਡਾ ਜਿਹੇਦਾਰ ਇਹ ਨਹੀਂ ਕਹੂਗਾ ਤੇ ਫਿਰ ਪ੍ਰਚਾਰ ਕਿੱਦਾ ਹੋਊਗਾ ਤੋਂ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਕਹਿਣਾ ਉਹਦੇ ਵਿੱਚੇ ਮੈਂ ਇਹਨਾਂ ਦੇ ਜਿਹੜੇ ਵੀ ਹੈਗੇ ਉਹਨਾਂ ਨੂੰ ਫੇਰ ਕਹਿਣਾ ਕਿ ਅਸੀਂ ਗੁਰੂ ਦੇ ਸਿੱਖਾਂ ਸਾਡੇ ਲਈ ਗੁਰੂ ਦੀਆਂ ਸ਼ਹਾਦਤਾਂ ਆਪਾਂ ਸਾਬਤ ਸੂਰਤ ਹੋਈਏ ਤੇ ਹੋਣਾ ਚਾਹੀਦਾ ਸਭ ਬੇਸਿਕ ਦੇ ਮਾਮਲੇ ਚੋਂ ਮਾਫ ਕਰ ਦਿੱਤਾ ਗਿਆ ਕਿ ਪੰਜ ਸਿੰਖ ਸਮਾ ਦੀ ਮੀਟਿੰਗ ਚ ਫੈਸਲਾ ਲੈ ਲਓ ਨੇ ਦੇਖੋ ਇਹਦਾ ਆਪਣਾ ਪੱਖ ਰੱਖ ਕੇ ਗਿਆ ਬਾਕੀ ਦੇਖਾਂਗੇ ਇਹਨਾਂ ਬਕਰਾਦ ਨੂੰ ਵੀ ਕੋਈ ਚਿੱਠੀ ਪੱਤਰ ਕੋਈ ਭੇਜਿਆ ਜਾਏਗਾ ਵੀ ਆਪਣਾ ਸਪਸ਼ਟੀਕਰਨ ਦੇਣ। ਇਹ ਤਾਂ ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ। ਵੱਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਕੋਈ ਉਹਨਾਂ ਨੂੰ ਸਖਤੀ ਨਾਲ ਕੋਈ ਤਾਰਨਾ ਕੀਤੀ ਜਾਵੇਗੀ ਕਿਉਂਕਿ ਇਹ ਤੜਨਾ ਤਾਂ ਆਪਾਂ ਕਰਤੀ ਉਹਨਾਂ ਨੂੰ। ਠੀਕ ਹੈ ਜੀ। ਵੀ ਉਹ ਆਪਣਾ ਪੱਖ ਸਪਸ਼ਟ ਕਰਨ। ਕਿਉਂਕਿ ਕਰਨਾ ਚਾਹੀਦਾ ਨਾ। ਬਾਕੀ ਮੈਂ ਫਿਰ ਕਹਿਣਾ ਵੀ ਦੇਖੋ ਸ਼ਤਾਬਦੀ ਗੁਰੂ ਦੀ ਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਇਹ ਮਿਲ ਜੁਲ ਕੇ ਮਨਾਉਣੀ ਚਾਹੀਦੀ ਆ। ਸਰਕਾਰ ਹੈ ਜਿਹੜੀ ਇਹ ਜਿੰਨਾ ਕੰਮਾਂ ਤੇ ਸਹਿਯੋਗ ਕਰ ਸਕਦੀ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਔਰ ਕਰੇ ਦੇਖੋ ਮਸੇ ਰੰਗੜ ਦਾ ਸਿਰ ਦਰਬਾਰ ਸਾਹਿਬ ਵੱਡਤਾ ਹੀ ਸਿੱਖਾਂ ਨੇ ਕਾਹ ਤੋਂ ਵੱਡਿਆ ਬਣਾ ਕਿਉਂਕਿ ਉਹ ਅਸ਼ਰੀਲਤਾ ਇੱਥੇ ਕਰ ਰਿਹਾ ਜਾਂ ਹੋਰ ਗਲਤ ਗੁਰਮਤ ਦੇ ਕਰਦਾ ਆਹੀਂ ਗੁਰੂਆਂ ਨੂੰ ਯਾਦ ਕਰਦੇ ਆ ਮਸੇ ਰੰਗੜ ਵਾਲੇ ਕੰਮ ਕਿਦਾਂ ਕਰ ਸਕਦੇ ਇਹ ਕੋਈ ਗੱਲ ਹੈ ਕੋਈ ਸਿੱਖਾਂ ਤੇ ਕਿਤੇ ਪਰੰਪਰਾ ਹੈ ਇਦਾਂ ਦੀ ਇਸ ਕਰਕੇ ਮੈਂ ਇਹਨਾਂ ਨੂੰ ਕਹਿਣਾ ਵੀ ਇਦਾਂ ਦੇ ਕੰਮ ਨਾ ਕਰੋ ਅਕਾਲ ਤਖ਼ਤ ਸਾਹਿਬ ਦੀ ਨਿਗਾਹ ਬਿਲਕੁਲ ਹੈਗੀ ਇਨ੍ਹਾਂ ਕੰਮਾਂ ਤੇ ਅਸੀਂ ਆਪਣੀਆਂ ਪਰੰਪਰਾਵਾਂ ਰਵੈਤਾਂ ਮर्याਦਾ ਸਿਧਾਂਤ ਇਹਦੇ ਨਾਲ ਖਿਲਵਾੜ ਬਿਲਕੁਲ ਨਹੀਂ ਹੁੰਦਾਵਾਂਗੇ ਔਰ ਸਾਨੂੰ ਸਾਰਿਆਂ ਨੂੰ ਬੜੇ ਸ਼ਹਿਰਦਮੋਹਲ ਦੇ ਵਿੱਚ ਠੀਕ ਕਰ ਲੈਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ